ਜੇ ਸਿੱਖ ਹੋ ਤੇ ਤੁਹਾਨੂੰ ਫਖਰ ਹੋਏਗਾ, ਜੇ ਨੌਨ ਸਿੱਖ ਹੋ ਤੇ ਫੇਰ ਤੁਸੀਂ ਸਿੱਖਾਂ ਦੀ ਰਿਸਪੈਕਟ ਕਰਨ ਲੱਗ ਜਾਓਗੇ, ਸਰਦਾਰਾਂ ਦੀ ਰਿਸਪੈਕਟ ਕਰਨ ਲੱਗ ਜਾਓਗੇ। ਵੀਡੀਓ ਹੀ ਇੰਜ ਦੀ ਹੈ ਕਿ ਵੇਖ ਕੇ ਜਿਹੜੇ ਸਾਡੇ ਸਰਦਾਰ ਵੀਰ ਜੀ ਨੇ, ਉਹਨਾਂ ਨੂੰ ਸਲੂਟ ਕਰਨ ਤੇ ਦਿਲ ਕਰਦਾ ਹੈ। ਉਹਨਾਂ ਦੀ ਜਿਹੜੀ ਮਿਹਨਤ ਹੈ ਤੇ ਉਹਨਾਂ ਦੀ ਜਿਹੜੀ ਦਰਿਆ ਦਿਲੀ ਹੈ, ਉਹ ਯਾਰ ਬਹੁਤ ਬਹੁਤ ਅੱਗੇ ਤੱਕ ਨਿਕਲ ਗਈ ਹੈ। ਇੰਡੀਆ ਦੇ ਵਿੱਚ, ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਇੱਕ ਆਦਮੀ ਹੈ, ਉਹਦੇ ਸਿਰ ਦੇ ਵਿੱਚ ਕੀੜੇ ਪੈ ਗਏ ਨੇ ਤੇ ਕੀੜੇ ਉਹਦੇ ਜਿਹੜਾ ਸਰ ਹੈਗਾ ਉਹਨੂੰ ਖਾ ਰਹੇ ਨੇ ਬੁਰੀ ਤਰ੍ਹਾਂ। ਉਸ ਬੰਦੇ ਦਾ ਬਹੁਤ ਬੁਰਾ ਹਾਲ ਹੈ ਤੇ ਅਗਰ ਮਜ਼ੀਦ 1 ਤੋਂ 2 ਦਿਨ ਉਹ ਬੰਦਾ ਉੱਥੇ ਰਹਿੰਦਾ ਤੇ ਉਹ ਬੰਦੇ ਦਾ ਸਰ ਜਿਹੜਾ ਹੈ ਸੀ ਉਹ ਮੁਕੰਮਲ ਖਤਮ ਹੋ ਜਾਣਾ ਸੀ। ਪਤਾ ਨਹੀਂ ਉਹ ਵਿਚਾਰਾ ਕਿੰਨੀ ਕੁ ਦੇਰ ਤੋਂ ਇਸ ਅਜ਼ੀਅਤ ਦੇ ਵਿੱਚ ਸੀ ਤੇ ਇਹ ਹਕੂਮਤ ਵਾਸਤੇ ਸਵਾਲੀਆ ਨਿਸ਼ਾਨ ਹੈ ਤੇ ਉਹ ਸਰਦਾਰ ਜੀ ਵਾਸਤੇ ਦਿਲੋਂ ਸਲੂਟ ਹੈ ਤੇ ਦਿਲੋਂ ਉਹਨਾਂ ਦੀ ਰਿਸਪੈਕਟ ਹੈ। ਅਜ ਦੀ ਆਪਾਂ ਇਸ ਵੀਡੀਓ ਦੇ ਅੰਦਰ ਜਾਣਾਂਗੇ ਕਿ ਸਰਦਾਰ ਜੀ ਨੇ ਕਿਸ ਤਰ੍ਹਾਂ ਕੰਮ ਕਰ ਰਹੇ ਨੇ ਇਨਸਾਨੀਅਤ ਵਾਸਤੇ, ਠੀਕ ਹੈ। ਅਗਰ ਸਿੱਖ ਹੋ ਤੇ ਇਸ ਵੀਡੀਓ ਨੂੰ ਦੇਖਣਾ ਤੇ ਗਰਵ ਕਰਨਾ ਆਪਣੇ ਸਿੱਖ ਹੋਣ ਤੇ, ਅਗਰ ਨੌਨ ਸਿੱਖ ਹੋ ਤੇ ਸਿੱਖਾਂ ਦੀ ਰਿਸਪੈਕਟ ਕਰੋਗੇ। ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇਖਨੇ ਆਂ, ਫੇਰ ਕਰਨੇ ਆਂ ਇਸ ਤੇ ਗੱਲਬਾਤ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜ੍ਹੇ ਹਾਂ ਜੀ ਲੁਧਿਆਣੇ, ਲੁਧਿਆਣੇ ਫਾਊਂਟੇਨ ਚੌਂਕ, ਫੁਫਾਰਾ ਚੌਂਕ ਦੇ ਕੋਲੇ, ਲੁਧਿਆਣਾ ਕਲੱਬ ਦੇ ਕੋਲੇ, ਗੁਰੂ ਨਾਨਕ ਸਟੇਡੀਅਮ ਦੇ ਕੋਲੇ, ਬਿਲਕੁਲ ਨੇੜੇ ਸਦਰ ਥਾਣਾ। ਤੇ ਇੱਥੇ ਸਾਰੀ ਲੁਧਿਆਣੇ ਦੀ ਕਰੀਮ ਦੀ ਰਿਹਾਇਸ਼ ਆ, ਕਮਿਸ਼ਨਰ ਸਾਹਿਬ ਦਾ ਘਰ, ਡੀਸੀ ਸਾਹਿਬ ਦਾ ਘਰ, ਇੱਥੇ ਪਿੱਛੇ ਇਹ ਸਾਰਾ ਰਿਹਾਇਸ਼ੀ ਏਰੀਆ ਜਿਹੜਾ, ਇਹ ਸਾਰਾ ਲੁਧਿਆਣੇ ਦੀ ਅਫਸਰਸ਼ਾਹੀ ਇੱਥੇ ਰਹਿੰਦੀ ਹੈ। ਤੇ ਇੱਥੇ ਇੱਕ ਬੰਦਾ ਬੈਠਾ, ਉਹਦੇ ਸਿਰ 'ਚ ਕੀੜੇ ਪਏ ਹੋਏ ਆ। ਸੱਤੂ, ਮਾਸਕ ਚੱਕੀਂ। ਇਹ ਵੀਰੇ ਦੇ ਸਿਰ 'ਚ ਕੀੜੇ ਪਏ ਹੋਏ ਆ, ਐਡੇ ਐਡੇ ਵੱਡੇ ਹੋਲ ਆ ਸਿਰ 'ਚ। ਜਿਹੜੀ ਵੀਰੇ ਨੇ ਸਾਨੂੰ ਵੀਡੀਓ ਭੇਜੀ ਨਾ, ਸੰਦੀਪ ਸਿੰਘ ਨੇ, ਤੇ ਅਸੀਂ ਜਲੰਧਰੋਂ ਆ ਰਹੇ ਸੀ, ਰਸਤੇ 'ਚ ਸਿੱਧਾ ਇੱਧਰ ਨੂੰ ਹੀ ਆ ਗਏ ਤੇ ਰਾਤ ਦੇ 7 ਵੱਜ ਗਏ ਆ ਜੀ, 7, 7:15 ਹੋ ਗਏ ਆ। ਤੇ ਅਸੀਂ ਇਹ ਵੀਰ ਦੀ ਵੀਡੀਓ ਨੂੰ ਦੇਖ ਕੇ ਨਾ ਇੱਕ ਮਿੰਟ ਵੀ ਰੁਕ ਨਹੀਂ ਸਕੇ ਵੀ ਅਸੀਂ ਡਿਲੇ ਕਰ ਦਈਏ ਵੀ ਯਾਰ ਸਵੇਰੇ ਲੈ ਆਵਾਂਗੇ। ਆਹ ਦੇਖੋ ਵੀਰ ਦੇ ਸਿਰ ਦੇ ਵਿੱਚ ਕੀੜੇ ਦੇਖੋ, ਕਿੱਡੇ ਕਿੱਡੀਆਂ ਖੁੱਡਾਂ ਵਾ। ਜੇ ਹੁਣ ਤੁਹਾਨੂੰ ਇਹ ਵੀਡੀਓ ਅਸੀਂ ਨੇੜਿਓਂ ਕਰਕੇ ਦਿਖਾਤੀ ਨਾ, ਤਾਂ ਇਹ ਵੀਡੀਓ ਬੰਦ ਕਰ ਦੇਣੀ ਹੈ ਫੇਸਬੁੱਕ ਨੇ। ਓਏ ਹੋਏ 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 ਹੋਏ।
ਆਹ ਕੀੜੇ ਖਾਈ ਜਾਂਦੇ ਆ ਬਾਈ ਦਾ ਸਿਰ। ਆਹ ਕੀੜੇ, ਆਦਮਖੋਰ ਕੀੜੇ, ਇਹ ਬਾਈ ਦਾ ਮਾਸ ਖਾਈ ਜਾਂਦੇ, ਸਿਰ ਦੀ ਖੋਪੜੀ ਖਾਈ ਜਾਂਦੇ ਆ। ਬਾਈ, ਤੇਰਾ ਨਾਂ ਕੀ ਆ? ਹੈਂ? ਸੋਨੂ। ਸੋਨੂ, ਪੂਰਾ ਨਾਂ ਕੀ ਆ ਤੇਰਾ? ਪਿੰਡ ਕਿਹੜਾ? ਖੰਨਾ। ਕੀ ਕੰਮ ਕਰਦਾ ਸੀ?
ਮੈਂ ਰੇਹੜੀ ਕੰਮ ਕੁੰਮ ਕਰਦਾ ਸੀ ਜੀ।
ਕੀ?
ਉੱਥੇ ਰੇਹੜੀ ਰੂਹੜੀ ਲਾਉਂਦੇ ਧੱਕੇ ਧੁੱਕੇ ਖਾਂਦਾ ਸੀ ਜੀ।
ਰੇਹੜੀ ਤੇ ਕੀ ਕਰਦਾ ਸੀ?
ਧੱਕੇ ਧੁੱਕੇ ਵੀ ਲਗਾਉਂਦਾ ਸੀ ਜੀ, ਬਾਹਰ ਨਹੀਂ ਲੈ ਕੇ ਜਾਂਦੇ ਜੀ ਕੋਈ।
ਤੇਰੇ ਡੈਡੀ ਦਾ ਕੀ ਨਾਮ ਆ?
ਠੀਕ ਆ ਜੀ।
ਮੇਰਾ ਹੱਥ ਸਾਫ਼ ਨਹੀਂ ਗਾ ਹੁਣ ਤੇਰੇ। ਡੈਡੀ ਦਾ ਕੀ ਨਾਮ ਤੇਰੇ ਦਾ? ਛਿੰਦਾ ਸਿੰਘ। ਇੱਥੇ ਟੰਗ ਦੇ ਪੁੱਤ, ਇੱਥੇ ਲਾ ਦੇ, ਇੱਥੇ ਲਾ, ਇੱਥੇ। ਛਿੰਦਾ ਸਿੰਘ, ਛਿੰਦੇ ਦਾ ਮੁੰਡਾ ਤੂੰ?
ਹਾਂਜੀ।
ਡੈਡੀ ਦਾ ਕਿੱਥੇ ਰਹਿੰਦਾ ਡੈਡੀ ਤੇਰਾ?
ਖੰਨੇ ਹੀ ਰਹਿੰਦਾ ਜੀ।
ਖੰਨੇ? ਖੰਨੇ ਕਿੱਥੇ ਹੈ?
ਹਾਂਜੀ।
ਖੰਨੇ ਕਿੱਥੇ?
ਮੀਟ ਮਾਰਕੀਟ ਕੋਲ ਜੀ।
ਹੈਂ?
ਮੀਟ ਮਾਰਕੀਟ ਕੋਲ ਜੀ।
ਮੀਟ ਮਾਰਕੀਟ ਕੋਲੇ।
ਹਾਂਜੀ।
ਡੈਡੀ ਕੀ ਕਰਦਾ ਤੇਰਾ?
ਹਲਵਾਈ ਦਾ ਕੰਮ ਕਰਦਾ।
ਹਲਵਾਈ ਦਾ। ਤੇ ਤੇਰੀ ਆਹ ਹਾਲਤ ਕਿਵੇਂ ਹੋ ਗਈ? ਸਿਰ 'ਚ ਕੀੜੇ ਕਿਵੇਂ ਪੈ ਗਏ? ਨਸ਼ਾ ਕਰਦਾ ਤੂੰ ਕੋਈ?
ਨਹੀਂ ਜੀ।
ਸੱਚ ਦੱਸ ਅੱਜ, ਅੱਜ ਨਹੀਂ ਝੂਠ ਬੋਲਣਾ ਹੁਣ ਆਪਾਂ।
ਇੱਕ ਬੀੜੀ ਬੀੜੀ ਪੀਂਦਾ ਸੀ।
ਨਹੀਂ, ਉਦੋਂ ਪਹਿਲਾਂ ਭੰਗ ਵਾਲੀਆਂ ਸਿਗਰਟਾਂ ਪੀਂਦਾ ਸੀ ਨਾ? ਭੰਗ?
ਨਹੀਂ।
ਪੀਂਦਾ ਸੀ?
ਨਹੀਂ ਜੀ।
ਭੋਲੇ ਖਾਂਦਾ ਸੀ, ਭੋਲੇ? ਇਹ ਹਾਲਤ ਕਿਵੇਂ ਬਣ ਗਈ ਤੇਰੀ ਫਿਰ? ਤੇਰਾ ਪੂਰਾ ਨਾਂ ਕੀ ਹੈ? ਤੂੰ ਪੂਰਾ ਨਾਂ ਵੀ ਨਹੀਂ ਦੱਸ ਰਿਹਾ ਆਪਦਾ।
ਸੋਨੂ ਹੀ ਆ ਜੀ।
ਕਾਗਜ਼ਾਂ 'ਚ ਵੀ ਸੋਨੂ ਹੀ ਨਾਂ। ਕਿੰਨਾ ਪੜ੍ਹਿਆ ਸੋਨੂ?
ਚਾਰ ਕਲਾਸਾਂ ਪੜ੍ਹਿਆ।
ਚਾਰ ਕਲਾਸਾਂ ਪੜ੍ਹਿਆ। ਓਹੋ। ਆ ਲਿਆ ਚੱਕ ਕੇ ਪੱਟੀ ਲਵੇਟ ਦੇ। ਲੈ ਮੈਂ ਲਵੇਟ ਲਾਂ, ਰਹਿਣ ਦੇ ਤੂੰ ਨਾ। ਸੋਨੂ ਦੇ ਸਿਰ ਦੇ ਵਿੱਚ ਐਡੇ ਵੱਡੇ ਵੱਡੇ ਦੋ ਹੋਲ ਆ ਤੇ ਜਿਹੜਾ ਕੀੜਿਆਂ ਨਾਲ ਭਰੇ ਪਏ ਆ। ਜੂਆਂ ਸੋਨੂ ਦੇ ਸਿਰ ਦੇ ਵਿੱਚ ਪਈਆਂ ਹੋਈਆਂ, ਬਹੁਤ ਜ਼ਿਆਦਾ ਮੋਟੀਆਂ ਚੰਮ ਜੂਆਂ, ਜਿਹਦੇ ਕਰਕੇ ਸੋਨੂ ਦੇ ਕੀੜੇ ਪਏ ਆ। ਆਹ ਤਾਂ ਕਿਸੇ ਨੇ ਵਾਲ ਜਾਂ ਤਾਂ ਕੱਟ ਤੇ, ਰੱਬ ਹੀ ਜਾਣਦਾ, ਕਿਸੇ ਨੇ ਭਲਾ ਕਰਤਾ ਜਿਹੜੀ ਇਹਦੇ ਸਿਰ 'ਚ ਮਸ਼ੀਨ ਮਸ਼ੂਨ ਲਾਤੀ ਆ, ਤੇ ਨਹੀਂ ਤਾਂ ਸੋਨੂ ਦੇ ਸਿਰ ਦੇ ਹਾਲਾਤ ਹੋਰ ਬਦਤਰ ਹੋ ਜਾਣੇ ਸੀ। ਧੰਨਵਾਦ ਆ ਉਹ ਸੰਦੀਪ ਵੀਰ ਦਾ, ਜਿਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਉਹਨੇ ਦੱਸਿਆ, ਨਹੀਂ ਤਾਂ ਲੋਕ ਇੱਥੋਂ ਦੀ ਕੋਲ ਦੀ ਲੰਘੀ ਜਾਂਦੇ ਆ, ਕੋਈ ਨਹੀਂ ਕਿਸੇ ਨੂੰ ਫਰਕ ਪੈਂਦਾ। ਸੋਨੂ ਮਰੇ ਜਾਂ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਾਲੀ ਗੱਲ ਆ ਭਾਈ। ਅੱਜ ਇੱਥੋਂ ਦੇ ਲੋਕ ਏਦਾਂ ਜਾਈ ਜਾਂਦੇ ਆ ਆਪਣੀਆਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ। ਹਰ ਬੰਦਾ ਇੰਨਾ ਕੁ ਉਲਝਿਆ ਹੋਇਆ, ਕਿਸੇ ਨੂੰ ਸੋਨੂੰ ਨਜ਼ਰ ਨਹੀਂ ਆਉਂਦਾ। ਕੋਈ ਨਹੀਂ ਦੇਖ ਰਿਹਾ ਵੀ ਸੋਨੂੰ ਇੱਥੇ ਕਿਉਂ ਬੈਠਾ, ਸੋਨੂੰ ਦੀ ਇਹ ਹਾਲਤ ਕਿਉਂ ਹੋ ਗਈ ਆ। ਐਡਾ ਵੱਡਾ ਹੋਲ ਆ ਸਿਰ 'ਚ ਤੇ ਵਿੱਚ ਕੀੜੇ ਭਰੇ ਹੋਏ ਆ ਬਾਈ। ਤੇ ਇਹ ਬੈਠਾ ਜਿਹੜੀ ਜਗ੍ਹਾ ਤੇ ਆ, ਜਿਹੜੇ ਏਰੀਏ 'ਚ ਆ ਨਾ, ਲੁਧਿਆਣੇ ਦੀ ਕਰੀਮ ਆ ਇੱਥੇ ਰਹਿੰਦੀ। ਇੱਥੇ ਸਾਰੀ ਵੱਡੀ ਅਫਸਰਸ਼ਾਹੀ ਆ ਜਿਹੜੀ ਇਸ ਰੋਡ ਤੋਂ ਦੀ ਗੁਜ਼ਰਦੀ ਆ, ਨਿਕਲਦੀ ਆ। ਇੱਥੋਂ ਸਾਨੂੰ ਦੇਖ ਕੇ ਰਾਹਗੀਰ ਖੜ ਗਏ ਆ ਕੇ, ਪਰ ਇੱਥੇ ਕੋਈ ਸਮਾਜ, ਕੋਈ ਸਿਸਟਮ, ਕੋਈ ਸਿਸਟਮ ਨੂੰ ਚਲਾਉਣ ਵਾਲਾ ਨੁਮਾਇੰਦਾ ਇੱਥੇ ਨਹੀਂ ਖੜਦਾ, ਨਾ ਕੋਈ ਸਮਾਜ ਦਾ ਉਹ ਮੋਢੀ ਖੜਦਾ ਆ ਕੇ ਜਿਹਨੂੰ ਅਸੀਂ ਵੋਟਾਂ ਪਾ ਕੇ ਚੁਣਦੇ ਹਾਂ। ਇੱਥੇ ਲੋਕ ਅਕਸਰ ਸੜਕਾਂ ਦੇ ਉੱਤੇ ਪਏ ਹੀ ਮਰ ਜਾਂਦੇ ਆ, ਕੋਈ ਜਿਉਂਦੇ ਨੂੰ ਨਹੀਂ ਚੱਕਦਾ, ਮਰੇ ਨੂੰ ਤਾਂ ਜ਼ਰੂਰ ਗੱਡੀ ਆ ਕੇ ਲੈ ਜੂ। ਅਸੀਂ ਅਕਸਰ ਗੱਲ ਕਰਦੇ ਹਾਂ, ਇਹੀ ਸੋਨੂੰ ਦੀ ਇੱਥੇ ਪਏ ਦੀ ਮੌਤ ਹੋ ਜਾਵੇ, ਇਹਨੂੰ 1 ਘੰਟੇ 'ਚ ਆ ਕੇ ਗੱਡੀ ਲੈ ਜੂ, ਪਰ ਜਿਉਂਦੇ ਨੂੰ ਚਾਹੇ ਮਹੀਨਾ ਪਿਆ ਰਵੇ, ਜਮਾਂ ਹੀ ਗਲ ਜਾਵੇ, ਸਿਰ ਦੀ ਪੂਰੀ ਖੋਪੜੀ ਕੀੜੇ ਖਾ ਜਾਣ, ਗੱਡੀ ਆਊਗੀ ਜੇ ਕੋਈ 112 ਤੇ ਕਾਲ ਕਰ ਦੂ ਜਾਂ ਸੌਰੀ 108 ਤੇ, ਦੇਖ ਕੇ ਮੁੜ ਜਾਣਗੇ ਵੀ ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਜੇ ਕਿਸੇ ਨੇ ਕਹਿ ਕਹਾ ਕੇ ਇੱਥੋਂ ਭੇਜ ਵੀ ਦਿੱਤਾ ਤਾਂ ਹਸਪੀਟਲ ਦੇ ਵਿੱਚੋਂ ਵਾਪਸ ਚਲੇ ਜਾਓ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਕਿਸੇ ਡਾਕਟਰ ਨੂੰ ਜਾਂ ਕਿਸੇ ਅਫਸਰ ਦੀ ਮਾੜੀ ਗੱਲ ਨਹੀਂ ਕਰਦੇ, ਇਹ ਸਾਡੇ ਪੰਜਾਬ ਦੇ ਸਿਸਟਮ ਦੀ ਗੱਲ ਕਰਦੇ। ਸਭ ਤੋਂ ਵੱਧ ਲੋੜ ਆ ਇਹਨਾਂ ਲਵਾਰਸ ਲੋਕਾਂ ਨੂੰ, ਜਿਹੜੇ ਜਾਂ ਤਾਂ ਆਪਣੀਆਂ ਗਲਤੀਆਂ ਦੇ ਕਰਕੇ ਜਾਂ ਕੋਈ ਵਕਤ ਦੀ ਮਾਰ ਝੱਲਦੇ ਆ, ਜਾਂ ਕੋਈ ਆਪਣੀਆਂ ਗਲਤੀਆਂ ਦੇ ਚੱਲਦੇ ਆ, ਤਕਲੀਫਾਂ ਝੱਲਦੇ ਆ। ਇਹਨਾਂ ਨੂੰ ਜ਼ਿਆਦਾ ਲੋੜ ਹੁੰਦੀ ਆ, ਇਹਨਾਂ ਨੂੰ ਜ਼ਰੂਰਤ ਜ਼ਿਆਦਾ ਵਾ ਉਹਨਾਂ ਸਰਕਾਰੀ ਹਸਪੀਟਲਾਂ ਦੀ। ਪਰ ਉੱਥੇ ਆਧਾਰ ਕਾਰਡ, ਉੱਥੇ ਪਿੱਛੇ ਅਟੈਂਡਰ ਦੇਖਿਆ ਜਾਂਦਾ ਵੀ ਤੇਰੇ ਨਾਲ ਕੌਣ ਆ, ਉੱਥੇ ਬੰਦੇ ਦੇ ਕੋਲੇ ਪੈਸੇ ਹੈਗੇ ਜਾਂ ਨਹੀਂ ਹੈਗੇ ਇਹ ਨਹੀਂ ਦੇਖਿਆ ਜਾਣਾ ਚਾਹੀਦਾ, ਉਹਦੇ ਨਾਲ ਕੋਈ ਹੈਗਾ ਜਾਂ ਨਹੀਂ ਹੈਗਾ ਇਹ ਨਹੀਂ ਦੇਖਿਆ ਜਾਣਾ ਚਾਹੀਦਾ। ਉੱਥੇ ਦੇਖਿਆ ਜਾਣਾ ਚਾਹੀਦਾ ਬੰਦੇ ਦੀ ਤਕਲੀਫ ਕੀ ਆ, ਬੰਦੇ ਦੇ ਹਾਲਾਤ ਕੀ ਆ। ਪਰ ਅਫਸੋਸ, ਸਾਡਾ ਸਿਸਟਮ ਹਜੇ ਇਸ ਕਾਬਲ ਨਹੀਂ ਹੋਇਆ ਵੀ ਉਹਨਾਂ ਦੀ ਬਾਂਹ ਫੜ ਸਕੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਨਾਲ, ਜਿਹੜੇ ਲਾਵਾਰਸ ਨੇ, ਜਿਨ੍ਹਾਂ ਦੇ ਸਿਰਾਂ 'ਚ ਕੀੜੇ ਪੈ ਗਏ। ਇਸੇ ਰੋਡ ਤੋਂ ਹੀ ਕਰੀਬ 10-12 ਬੰਦੇ ਅਸੀਂ ਲਿਜਾ ਚੁੱਕੇ ਹਾਂ ਜਿਨ੍ਹਾਂ ਦੇ ਕੀੜੇ ਪਏ ਸੀ, ਕਿਸੇ ਲੱਤ ਬਾਂਹ 'ਚ ਨਹੀਂ, ਸਿਰ 'ਚ, ਸਿਰ 'ਚ ਕੀੜੇ ਪੈਣ ਵਾਲੇ ਬੰਦੇ ਇਸ ਰੋਡ ਤੋਂ ਦੁਰਗਾ ਮਾਤਾ ਮੰਦਿਰ ਦੇ ਕੋਲੋਂ ਲੈ ਕੇ ਗੁਰੂ ਨਾਨਕ ਸਟੇਡੀਅਮ ਵਾਲੇ ਚੌਂਕ ਤੋਂ ਲੈ ਕੇ ਇਹ ਵਿਚਾਲੇ ਵਿਚਾਲੇ 10 ਤੋਂ 12 ਬੰਦੇ ਅਸੀਂ ਪਿਛਲੇ 7-8 ਸਾਲਾਂ ਦੇ ਵਿੱਚ ਲੈ ਕੇ ਗਏ ਆ ਜਿਨ੍ਹਾਂ ਦੇ ਸਿਰ 'ਚ ਕੀੜੇ ਪਏ ਸੀ। ਬਾਕੀ ਲੱਤਾਂ ਬਾਹਾਂ ਵਾਲੇ ਤਾਂ ਕਿੰਨੇ ਹੀ ਆ, ਸਿਰ ਦੇ ਵਿੱਚ ਕੀੜਿਆਂ ਵਾਲੇ 10 ਤੋਂ 12 ਬੰਦੇ ਲਿਜਾ ਚੁੱਕੇ। ਐਵੇਂ ਇਹ ਵੀਰ ਦੀ ਵੀ ਖੋਪੜੀ ਤੱਕ ਕੀੜੇ ਪਹੁੰਚੇ ਪਏ ਆ। ਬਹੁਤ ਸ਼ੁਕਰੀਆ ਸੰਦੀਪ ਬਾਈ ਦਾ, ਜਿਹਨੇ ਸਮਾਂ ਰਹਿੰਦਿਆਂ ਸਾਨੂੰ ਕਾਲ ਕਰਤੀ। ਜੇ ਇਹੀ ਇੱਕ ਜਾਂ ਦੋ ਦਿਨ ਹੋਰ ਟੱਪ ਜਾਂਦੇ ਤਾਂ ਇਹਦੀ ਖੋਪੜੀ ਦਾ ਕਰੀਬ 50% ਹਿੱਸਾ ਕੀੜਿਆਂ ਨੇ ਖਾ ਜਾਣਾ ਸੀ, 50% ਹਿੱਸਾ। ਹਜੇ ਐਡਾ ਵੱਡਾ ਹੋਲ ਇੱਕ ਆ, ਇੱਕ ਥੋੜਾ ਜਿਹਾ ਛੋਟਾ ਹੋਲ, ਦੋ ਹੋਲ ਆ, ਤੇ ਇਹ ਇੱਕ ਜਾਂ ਦੋ ਦਿਨਾਂ ਦੇ ਵਿੱਚ ਅੱਧੇ ਤੋਂ ਵੱਧ ਸਿਰ ਦਾ ਉੱਪਰਲਾ ਹਿੱਸਾ ਖਾ ਜਾਣਾ ਸੀ ਕੀੜਿਆਂ। ਬਸ ਅਰਦਾਸ ਕਰਿਓ, ਅਸੀਂ ਸੋਨੂ ਵੀਰ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਉੱਥੇ ਲਿਜਾ ਕੇ ਵੀਰੇ ਦਾ ਪਹਿਲਾਂ ਤਾਂ ਸਿਰ ਦੇ ਵਿੱਚੋਂ ਕੀੜੇ ਕੱਢਾਂਗੇ, ਸਾਫ਼ ਕਰਾਂਗੇ ਜ਼ਖਮ, ਉਸ ਤੋਂ ਬਾਅਦ ਇਲਾਜ ਸ਼ੁਰੂ ਹੋਊਗਾ। ਬਸ ਅਰਦਾਸ ਕਰਿਓ ਵੀਰਾ ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣੇ ਜੀਵਨ 'ਚ ਕੀਤੀਆਂ ਹੋਈਆਂ ਆਪਣੀਆਂ ਗਲਤੀਆਂ ਭੁੱਲਾਂ ਨੂੰ ਬਖਸ਼ਾਉਂਦਾ ਹੋਇਆ ਇੱਕ ਚੰਗਾ ਜੀਵਨ ਬਤੀਤ ਕਰੇ। ਕਮੀਆਂ ਤਾਂ ਸੋਨੂ 'ਚ ਵੀ ਰਹੀਆਂ ਹੋਣਗੀਆਂ ਜਿਹੜਾ ਇੱਥੇ ਬੈਠਾ ਫੁੱਟਪਾਥ ਤੇ, ਪਰ ਸਾਡਾ ਫਰਜ਼ ਆ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਕਮੀਆਂ ਨਹੀਂ, ਅਸੀਂ ਹਾਲਾਤਾਂ ਨੂੰ ਦੇਖਣਾ। ਸੋਨੂ ਉੱਠ ਖੜਾ ਹੋ ਵੀਰੇ, ਉਹ ਖੜਾ। ਸੋਨੂ ਦੇ ਆਧਾਰ ਕਾਰਡ ਹੈਗਾ ਤੇਰੇ ਕੋਲੇ? ਸੋਨੂ ਆਧਾਰ ਕਾਰਡ ਹੈਗਾ ਤੇਰਾ? ਉਹਨਾਂ ਕਾਗਜ਼ੇ ਤਾਂ ਨਹੀਂ ਕੋਈ, ਇਹਦੇ 'ਚ ਕਾਗਜ਼ ਤਾਂ ਨਹੀਂ ਕੋਈ ਹੈਗਾ? ਬੈਠੋ ਫਿਰ ਪਿੱਛੇ। ਬੱਬਲ ਚੜ੍ਹ ਉੱਪਰ ਚੜੋ, ਚਲੋ ਚੜ੍ਹ ਗਿਆ ਅਨਮੋਲ, ਚੜ੍ਹ ਗਿਆ। ਸ਼ੁਕਰੀਆ ਬਾਈ ਤੁਹਾਡਾ ਸਾਰਿਆਂ ਦਾ, ਤੁਸੀਂ ਖੜੇ ਸਾਨੂੰ ਦੇਖ ਕੇ ਧੰਨਵਾਦ। ਏਦਾਂ ਜਿੱਥੇ ਵੀ ਕਿਤੇ ਜਾਈਦਾ ਰਾਹਗੀਰ ਲੋਕ ਖੜ ਕੇ ਸਪੋਰਟ ਕਰਦੇ ਨੇ, ਪਰ ਸਿਸਟਮ ਨਹੀਂ ਕਿਤੇ ਖੜਦਾ। ਸਿਸਟਮ ਨਾਲ ਜੁੜੇ ਹੋਏ ਲੋਕ ਵੀ ਕਈ ਵਾਰ ਆਪਣੇ ਆਪ ਨੂੰ ਅਸਮਰੱਥ ਮਹਿਸੂਸ ਕਰਦੇ ਨੇ। ਬਹੁਤ ਸਾਰੇ ਚੌਂਕਾਂ ਦੇ ਵਿੱਚੋਂ ਪੁਲਿਸ ਮੁਲਾਜ਼ਮ ਵੀਰ ਸਾਨੂੰ ਫੋਨ ਕਰਦੇ ਨੇ, ਅਸੀਂ ਉੱਥੋਂ ਲੈ ਕੇ ਆਉਂਦੇ ਹਾਂ, ਉਹਨਾਂ ਉਹ ਵੀਡੀਓ ਭੇਜਦੇ ਨੇ, ਪਰ ਉਹ ਵੀ ਚਾਹੁੰਦੇ ਨੇ ਅਸੀਂ ਕੁਝ ਕਰੀਏ, ਪਰ ਉਹ ਕਰ ਨਹੀਂ ਪਾਉਂਦੇ, ਕਿਉਂਕਿ ਇਹ ਸਾਡੇ ਸਿਸਟਮ ਨੂੰ ਬਦਲਣ ਦੀ ਲੋੜ ਆ, ਸਾਡੇ ਸਿਸਟਮ ਦੇ ਵਿੱਚ ਬਦਲਾਵ ਲੈ ਕੇ ਆਉਣ ਦੀ ਲੋੜ ਆ। ਇੱਕ ਚੌਂਕ ਦੇ ਵਿੱਚ ਖੜਾ ਟ੍ਰੈਫਿਕ ਇੰਚਾਰਜ ASI ਵੀਰ ਜੇ ਕਿਸੇ ਲੋੜਵੰਦ ਦੀ ਮਦਦ ਨਹੀਂ ਕਰ ਪਾਉਂਦਾ, ਜਾਂ ਇੱਕ ਥਾਣੇ ਦਾ SHO ਜਿਹੜਾ ਕੋਈ ਵੀਰ ਸਾਨੂੰ ਫੋਨ ਕਰਕੇ ਦੱਸਦਾ ਵੀ ਇੱਥੇ ਬੰਦਾ ਪਿਆ ਤੁਸੀਂ ਲੈ ਜਾਓ, ਤਾਂ ਅਸੀਂ ਸਮਝ ਸਕਦੇ ਹਾਂ ਸਾਡੇ ਸਿਸਟਮ 'ਚ ਕਿੰਨੀ ਤਬਦੀਲੀ ਦੀ ਲੋੜ ਆ। ਅਸੀਂ ਮਾੜਾ ਚੰਗਾ ਨਹੀਂ ਕਹਿੰਦੇ, ਸਰਕਾਰਾਂ ਆਉਂਦੀਆਂ ਗਈਆਂ ਜਾਂਦੀਆਂ ਗਈਆਂ, ਇਦੋਂ ਪਹਿਲਾਂ ਵੀ ਬਥੇਰੇ ਆਏ, ਆਪਣੇ ਆਪਣਾ ਹਿਸਾਬ ਕਿਤਾਬ ਕਰਕੇ ਸਮਾਂ ਪੂਰਾ ਕਰਕੇ ਚਲੇ ਗਏ ਆ, ਪਰ ਸਰਕਾਰ ਤੋਂ ਉਮੀਦ ਬਹੁਤ ਆ। ਇਸ ਉਮੀਦਾਂ ਦੀ ਸਰਕਾਰ ਤੋਂ ਉਮੀਦ ਬਹੁਤ ਆ ਵੀ ਇਹ ਆਪਣੇ 5 ਸਾਲਾਂ ਦੇ ਕਾਰਜ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਉਪਰਾਲਾ ਜ਼ਰੂਰ ਕਰਨਗੇ ਜਿਹੜੇ ਸੜਕਾਂ ਤੇ ਲਾਵਾਰਸ ਨੇ ਉਹ ਕੀੜਿਆਂ ਤੋਂ ਨਹੀਂ ਖਾਧੇ ਜਾਣਗੇ। ਘੱਟੋ ਘੱਟ ਜਿਹਨੂੰ ਮੈਡੀਕਲੀ ਸਹੂਲਤ ਦੀ ਲੋੜ ਆ, ਜਿਹੜਾ ਐਕਸਟ੍ਰੀਮਲੀ ਲੈਵਲ ਤੇ ਬਿਮਾਰ ਆ, ਉਹਦੇ ਕੋਈ ਸੱਟ ਲੱਗ ਗਈ, ਜ਼ਖਮ ਹੋ ਗਏ, ਕੀੜੇ ਪੈ ਗਏ, ਉਹਦੀ ਪੁੱਛ ਪ੍ਰਤੀਤ ਸਭ ਤੋਂ ਪਹਿਲੇ ਨੰਬਰ ਤੇ ਹੋਵੇ। ਉਹਨੂੰ 108 ਐਂਬੂਲੈਂਸ ਤੁਰੰਤ ਚੱਕੇ, ਦਾਖਲ ਕਰਾਵੇ ਤੇ ਕੀਤੇ ਹੋਏ ਦਾਖਲ ਉਸ ਬੰਦੇ ਦੀ ਪੂਰੀ ਜਾਂਚ ਹੋਵੇ। ਉਹ ਬੰਦਾ ਜੇ ਹਸਪਤਾਲ ਚੋਂ ਗਾਇਬ ਹੋ ਜਾਂਦਾ, ਭੱਜ ਜਾਂਦਾ, ਛੱਡ ਜਾਂਦਾ, ਤਾਂ ਉਹਦਾ ਕੋਈ ਰਿਸਪੌਂਸੀਬਲ ਹੋਵੇ। ਉਸ ਸੰਬੰਧਿਤ ਡਾਕਟਰ ਨੂੰ ਜਾਂ ਉੱਥੇ ਜਿਹੜੇ ਸਿਕਿਉਰਿਟੀ ਸਟਾਫ ਨੇ ਉਹਨਾਂ ਨੂੰ ਸਪੈਸ਼ਲੀ ਤੇ ਇਹ ਭੱਜਦੇ ਨਹੀਂ ਲੋਕ, ਕਿੱਥੇ ਭੱਜ ਦੂ? ਸੋਨੂੰ ਨੂੰ ਇਲਾਜ ਦੀ ਲੋੜ ਆ, ਸੋਨੂੰ ਤਾਂ ਆਪ ਬਹਿ ਗਿਆ ਗੱਡੀ 'ਚ। ਸੋਨੂੰ ਹੁਣ ਸਾਡੇ ਕੋਲੋਂ ਉੱਥੋਂ ਕਿਵੇਂ ਭੱਜਿਆ ਆਊਗਾ ਇਲਾਜ ਵਿੱਚ ਛਡਾ ਕੇ? ਬਸ ਭੱਜਣ ਲਈ ਮਜਬੂਰ ਹੋਣਾ ਪੈਂਦਾ ਜਦੋਂ ਅੰਦਰ ਬੈਠਿਆਂ ਨੂੰ ਨਾ ਪੱਟੀ ਨਾ ਰੋਟੀ ਨਾ ਦਵਾਈ ਨਾ ਦਾਰੂ, ਫਿਰ ਬੰਦਾ ਕਰੂ ਤੇ ਕਰੂ ਕੀ? ਇਸ ਕਰਕੇ ਸਿਸਟਮ ਦੇ ਵਿੱਚ ਕਰਕੇ ਤਬਦੀਲੀਆਂ, ਇੱਦਾਂ ਦਾ ਉਪਰਾਲਾ ਜ਼ਰੂਰ ਕੀਤਾ ਜਾਵੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਆਪਾਂ ਇਹਨਾਂ ਲੋਕਾਂ ਲਈ ਕੁਛ ਕਰੀਏ ਜਿਨ੍ਹਾਂ ਦੇ ਕੀੜੇ ਤੱਕ ਪੈ ਰਹੇ ਨੇ। ਕੀੜੇ ਪੈਣਾ ਇਹ ਲਫ਼ਜ਼ ਆ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬੜੀ ਮੰਦਭਾਗੀ ਗੱਲ। ਬਸ ਅਰਦਾਸ ਕਰਿਓ ਸੋਨੂੰ ਵੀਰੇ ਵਾਸਤੇ, ਸਾਨੂੰ ਵੀ ਮਹਾਰਾਜ ਸਮੱਤ ਬੁੱਧੀ ਬਖਸ਼ਣ, ਅਸੀਂ ਵੀਰ ਦੀ ਸੇਵਾ ਸੰਭਾਲ ਕਰਦੇ। ਲੁਧਿਆਣੇ ਫੁਹਾਰਾ ਚੌਂਕ ਤੋਂ ਜਦੋਂ ਆਪਾਂ ਦੁਰਗਾ ਮਾਤਾ ਮੰਦਿਰ ਵੱਲ ਨੂੰ ਜਾਂਦੇ ਹਾਂ ਵਿਚਾਲੇ ਇਹ ਸੜਕ ਦੇ ਉੱਤੇ ਪਿਆ ਵੀਰ, ਰੱਖ ਬਾਗ ਦੇ ਬਿਲਕੁਲ ਸਾਹਮਣੇ ਪਿਆ ਵਾ। ਇਸ ਤੋਂ ਅਗਲਾ ਜਿਹੜਾ ਚੌਂਕ ਆ, ਉਹ ਵੀ ਉਹ ਆ ਨਾ ਗੁਰੂ ਨਾਨਕ ਸਟੇਡੀਅਮ ਵਾਲਾ ਚੌਂਕ। ਗੁਰੂ ਨਾਨਕ ਸਟੇਡੀਅਮ ਵਾਲੇ ਚੌਂਕ ਤੋਂ ਪਹਿਲਾਂ ਥੋੜ੍ਹਾ ਜਿਹਾ, ਲੁਧਿਆਣਾ ਕਲੱਬ ਤੋਂ ਥੋੜ੍ਹਾ ਜਿਹਾ ਪਹਿਲਾਂ ਰੋਡ ਦੇ ਉੱਤੇ ਪਿਆ ਸੋਨੂੰ ਸਾਡੇ ਸਿਸਟਮ ਨੂੰ ਆਵਾਜ਼ਾਂ ਮਾਰ ਰਿਹਾ। ਬਸ ਮਹਾਰਾਜ ਨੇ ਡਿਊਟੀ ਵੀ ਸਾਡੀ ਲਾਈ ਸੀ, ਅਸੀਂ ਆ ਚੁੱਕੇ ਹਾਂ, ਲੈ ਕੇ ਚੱਲੇ ਹਾਂ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਧੰਨਵਾਦ ਬਾਈ। ਉਹ ਆਇਆ ਮੁੰਡਾ ਵੀਰਾ ਜਿਹਨੇ ਵੀਡੀਓ ਭੇਜੀ ਸੀ?
ਮੈਂ ਆ ਗਿਆ ਜੀ।
ਹੈਂ ਜੀ?
2 ਮਿੰਟ 'ਚ ਆ ਗਿਆ।
ਠੀਕ ਹੈ ਵੀਰੇ, ਠੀਕ ਹੈ। ਹਾਂ ਨਮਨ, ਕੀ ਹਾਲ ਨੇ ਵੀਰੇ? ਠੀਕ ਹੋ? ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੀ, ਇਹ ਸੀ ਜੀ ਅਜ ਦੀ ਵੀਡੀਓ। ਬਿਲਕੁਲ ਕੋਈ ਲਫ਼ਜ਼ ਨਹੀਂ ਹੈ ਕਿ ਅਸੀਂ ਜਸਟੀਫਾਈ ਕਰ ਸਕੀਏ। ਉਸ ਬੰਦੇ ਦਾ ਜਿਹੜਾ ਹਾਲ ਹੈ, ਉਹ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਆ ਹੋਏਗਾ ਕਿ ਉਹ ਕਿੰਨੀ ਕੁ ਅਜ਼ੀਅਤ ਦੇ ਵਿੱਚ ਉਹ ਰਹਿਆ ਹੋਏਗਾ ਤੇ ਇੰਨਾ ਕੁ ਬੁਰਾ ਹਾਲ ਕਿ ਉਹਦੇ ਸਿਰ ਦੇ ਅੰਦਰ ਕੀੜੇ ਚੱਲ ਰਹੇ ਨੇ ਤੇ ਉਹਦੇ ਸਿਰ ਨੂੰ ਖਾ ਰਹੇ ਨੇ ਆਦਮ ਖੋਰ ਕੀੜੇ। ਉਸ ਬੰਦੇ ਦਾ ਕੀ ਹਾਲ ਹੋਏਗਾ? ਤੇ ਇਹ ਹਕੂਮਤ ਜਿਹੜੀ ਹੈ, ਮੋਦੀ ਸਰਕਾਰ, ਉਹਦੇ ਤੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਆਪਣੇ ਦੇਸ਼ ਦੇ ਵਿੱਚ ਤੁਸੀਂ ਰਹਿ ਕੇ ਇਹ ਬੰਦਿਆਂ ਨੂੰ ਕਮ ਅਜ਼ ਕਮ ਮੈਡੀਕਲ ਦੀ ਸਹੂਲਤ ਤੇ ਉਹਨਾਂ ਨੂੰ ਮੁਯੱਸਰ ਹੋਵੇ ਨਾ ਕੋਈ। ਇਸ ਤਰ੍ਹਾਂ ਕੀ ਬੰਦਾ ਯਾਰ ਬੋਲੇ। ਤੇ ਉਹ ਸਰਦਾਰ ਜੀ ਨੂੰ ਸਲੂਟ ਹੈ ਜਿਨ੍ਹਾਂ ਨੂੰ ਵੀਡੀਓ ਭੇਜੀ ਗਈ ਤੇ ਉਹ ਉਸੇ ਟਾਈਮ ਉਹਨਾਂ ਨੇ ਕੋਈ ਡਿਲੇ ਨਹੀਂ ਕੀਤਾ ਕਿ ਅਸੀਂ ਕੱਲ੍ਹ ਲੈ ਆਵਾਂਗੇ, ਰਾਤ ਦਾ ਟਾਈਮ ਹੈ, ਤੇ ਉਸ ਵੀਰੇ ਨੂੰ ਚੁੱਕਣ ਗਏ ਨੇ ਕਿ ਚਲੋ ਇਹਦਾ ਮੈਡੀਕਲ, ਅਸੀਂ ਇਹਦਾ ਇਲਾਜ ਕਰਵਾ ਸਕੀਏ, ਇਹਨੂੰ ਬਿਹਤਰ ਕਰ ਸਕੀਏ। ਤੇ ਅਸੀਂ ਇਹੋ ਹੀ ਦੁਆ ਕਰਾਂਗੇ ਉਹ ਬੰਦਾ ਬਿਹਤਰ ਹੋਵੇ, ਉਹਦਾ ਜਿਹੜਾ ਹਾਲ ਹੈ ਉਹ ਉਸ ਅਜ਼ੀਅਤ ਤੋਂ ਨਿਕਲੇ। ਤੇ ਸਰਦਾਰ ਜੀ ਨੇ ਜਿਹੜਾ ਇਕਦਾਮ ਚੁੱਕਿਆ ਨਾ, ਉਹ ਬਹੁਤ ਵੱਡਾ ਹੈ। ਇਨਸਾਨੀਅਤ ਦੀ ਖਿਦਮਤ ਕਰਨਾ ਇਹ ਬਹੁਤ ਬਹੁਤ ਵੱਡੀ ਗੱਲ ਹੈ, ਹਰ ਬੰਦਾ ਨਹੀਂ ਕਰ ਸਕਦਾ। ਉਸ ਬੰਦੇ ਦਾ ਤੁਸੀਂ ਅੰਦਾਜ਼ਾ ਲਾਓ ਕਿ ਉਹਦੇ ਸਿਰ ਦੇ ਅੰਦਰ ਕਿੱਡੇ ਕਿੱਡੇ ਵੱਡੇ ਸੁਰਾਖ ਨੇ, ਕਿਸ ਤਰ੍ਹਾਂ ਉਹ ਬੰਦਾ ਜੀ ਰਿਹਾ ਹੋਏਗਾ। ਤੇ ਹੈ ਵੀ ਉਸ ਜਗ੍ਹਾ ਦੇ ਉੱਤੇ ਜਿੱਥੇ ਐਡੇ ਐਡੇ ਵੱਡੇ ਅਫਸਰ, ਕੈਂਟ ਏਰੀਆ, ਪਿੱਛੇ ਰਿਹਾਇਸ਼ ਹੈਗੀ ਹੈ ਵੱਡੇ ਅਫਸਰਾਂ ਦੀ, ਕਿਸੇ ਦੀ ਨਜ਼ਰ ਨਹੀਂ ਪਈ, ਕੋਈ ਵੀ ਉਹਦਾ ਇਲਾਜ ਕਰਵਾ ਸਕਦਾ ਸੀ। ਫੇਰ ਆ ਜਾ ਕੇ ਅੱਗੇ ਕੌਣ ਆਏ ਨੇ? ਸਰਦਾਰ ਆਏ ਨੇ, ਸਿੱਖ ਆਏ ਨੇ। ਅਸੀਂ ਕਿਉਂ ਕਹਿੰਦੇ ਹਾਂ ਕਿ ਖਾਲਿਸਤਾਨ ਆਣਾ ਚਾਹੀਦਾ? ਇਸੀ ਵਜ੍ਹਾ ਤੋਂ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿੰਦੇ ਹੋ, ਕਮੈਂਟਸ ਕਰਕੇ ਦੱਸਣਾ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।